ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਸਥਾਨ ਪਟਨਾ ਸਾਹਿਬ ਤੋਂ ਅਸੀਂ ਲਗਾਤਾਰ ਪਲ ਪਲ ਦੀ ਜਾਣਕਾਰੀ, ਪਲ ਪਲ ਦੀਆਂ ਖਬਰਾਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਬਾਬਾ ਬੁੱਢਾ ਜੀ ਦੇ ਵੰਸ਼ਜ ਬਾਬਾ ਨਿਰਮਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੀ, ਜੋ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਗੁਰੂ ਸਾਹਿਬ ਦੇ ਪਾਵਨ ਸਥਾਨ, ਪ੍ਰਕਾਸ਼ ਸਥਾਨ ਦੀ ਸੇਵਾ ਦੇ ਲਈ ਇੱਕ ਵਿਸ਼ੇਸ਼ ਗਾਗਰ ਹੱਥ ਵਿੱਚ ਲੈ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਜਾ ਰਹੇ ਨੇ। ਇਸ ਗਾਗਰ ਵਿੱਚ ਅੰਮ੍ਰਿਤਸਰ ਦੇ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਬੰਸ ਵੱਡੇ ਪੁੱਤਰ ਦੀ 10ਵੀਂ ਪੀੜ੍ਹੀ ਬਾਬਾ ਸਹਾਰੀ ਗੁਰੂ ਕਹਾਲੀ ਰੰਧਾਵਾ ਦੀ ਗੁਰੂ ਕੀ ਵਡਾਲੀ ਛਾਟਾ ਸਾਹਿਬ ਤੋਂ ਇਹ ਗਾਗਰ ਅੰਮ੍ਰਿਤਸਰ ਦੇ ਪੰਜਾਂ ਸਰੋਵਰਾਂ ਦੇ ਜਲ ਹੈ।
ਥੋੜਾ ਜਾਣਕਾਰੀ ਦਿਓ,
10 ਘੰਟੇ ਦੀ ਮਰਿਆਦਾ ਦੇ ਨਾਲ ਭਰੀ ਦੀਆਂ। ਹਰਿਮੰਦਰ ਸਾਹਿਬ ਤੋਂ ਅਰਦਾਸ ਹੋ ਕੇ, ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਹੋ ਕੇ ਇਹ ਪਟਨਾ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ ਖੁਸ਼ੀਆਂ ਲੁੱਟਣ ਲਈ ਪੰਜਾਂ ਸਰੋਵਰਾਂ ਦਾ ਇਤਿਹਾਸ ਦੱਸਣ ਵਾਸਤੇ।
ਕਿਹੜੇ ਕਿਹੜੇ ਪੰਜ ਸਰੋਵਰਾਂ ਦਾ ਜਲ ਹੈ ਜੀ ਇਹਨਾਂ?
ਇਹਦੇ 'ਚ 5 ਸਰੋਵਰ ਨੇ ਅੰਮ੍ਰਿਤਸਰ ਸਾਹਿਬ ਦੇ। ਪਹਿਲਾ ਸਿੱਖਾਂ ਦਾ ਸਰੋਵਰ ਸ੍ਰੀ ਸੰਤੋਖਸਰ ਸਾਹਿਬ, ਫਿਰ ਸ੍ਰੀ ਰਾਮਸਰ ਸਾਹਿਬ, ਸ੍ਰੀ ਬਿਬੇਕਸਰ ਸਾਹਿਬ, ਸ੍ਰੀ ਕੌਲਸਰ ਸਾਹਿਬ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ। ਸਰੋਵਰ ਦਾ ਨਾਮ ਅੰਮ੍ਰਿਤਸਰ ਹੈ, ਉਹਦੇ ਵਿੱਚ ਹਰਿਮੰਦਰ ਸਾਹਿਬ ਹੈ। ਇਹਨਾਂ ਦਾ ਜਾਲੇ ਮਰਿਆਦਾ ਨਾਲ ਭਰ ਕੇ ਗਾਗਰੀਆਂ ਸਾਹਿਬਾਂ ਨੂੰ ਨਾਲ ਲੈ ਕੇ ਤੇ ਗੁਰੂ ਗੋਬਿੰਦ ਸਿੰਘ ਦੀਆਂ ਖੁਸ਼ੀਆਂ ਲੈਣ ਵਾਸਤੇ ਇਹ 7ਵੇਂ ਸਾਲ ਐਰਕੀ ਇਹ ਗਾਗਰ ਹਾਜ਼ਰ ਹੋਈ ਹੈ। ਮਹਾਰਾਜ ਦਾ ਇਸ਼ਨਾਨ ਕਰਾਉਣ ਚੱਲੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ।
ਅੱਛਾ, ਇਹ 7 ਸਾਲ ਪਹਿਲਾਂ ਇਹ ਸੇਵਾ ਸ਼ੁਰੂ ਕੀਤੀ ਸੀ?
ਹਾਂ, 350 ਸਾਲਾਂ ਤੇ ਸ਼ੁਰੂ ਹੋਈ ਸੀ ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਕਿਉਂਕਿ ਇਹ ਹਜ਼ੂਰ ਸਾਹਿਬ 13 ਸਾਲ ਹੋ ਗਏ ਨੇ ਉੱਥੇ ਸੇਵਾ ਕਰਦੇ ਨੂੰ। ਸਿੰਘ ਸਾਹਿਬ ਇੱਥੋਂ ਜਿਹੜੇ ਗਏ ਬਾਬਾ ਇਕਬਾਲ ਸਿੰਘ ਜੀ, ਉਹਨਾਂ ਕਿਹਾ ਸਾਡੇ ਵੀ ਲਿਆਇਆ ਕਰੋ, ਤੇ ਅਸੀਂ ਫਿਰ ਉੱਥੇ ਐਰਕੀ 13ਵੀਂ ਉੱਥੇ ਚੜਾ ਗਏ ਆ ਤੇ ਇੱਥੇ ਫਿਰ ਉਹਨਾਂ ਸ਼ੁਰੂ ਆਖਿਆ ਲਿਆਓ, ਇਸੇ ਲਿਆਉਣੀ ਸ਼ੁਰੂ ਕੀਤੀ ਤੇ ਅੱਜ ਸੱਤਵਾਂ
ਅੱਛਾ ਜੀ। ਅੱਛਾ, ਹਜ਼ੂਰ ਸਾਹਿਬ 13 ਸਾਲ ਤੋਂ ਸੇਵਾ ਕਰ ਰਹੇ ਹੋ। ਕਿੰਨੇ ਵਜੇ ਸੇਵਾ ਕੀਤੀ ਜਾਂਦੀ ਹੈ ਤੇ ਹੋਰ ਜਲ ਕਿਹੜੇ ਕਿਹੜੇ ਵਰਤੇ ਜਾਂਦੇ, ਕਿਹੜੇ ਕਿਹੜੇ ਸਰੋਵਰਾਂ ਦੇ?
ਹੁਣ ਲੈ ਕੇ ਜਾ ਰਹੇ ਆ। ਹੁਣ ਇੱਥੇ ਨਿਸ਼ਾਨ ਸਾਹਿਬ ਤੇ ਰੱਖਾਂਗੇ, ਸੰਗਤਾਂ ਨੂੰ ਦਰਸ਼ਨ ਕਰਾਵਾਂਗੇ, ਇਤਿਹਾਸ ਦੱਸਾਂਗੇ, ਸਿਮਰਨ ਕਰਾਵਾਂਗੇ 2-3 ਘੰਟੇ।
ਹਾਂਜੀ।
ਫਿਰ 3 ਵਜੇ ਦੇ ਨਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ ਬਲਦੇਵ ਸਿੰਘ ਸਾਹਿਬ ਜੀ, ਹੋਰ ਉਹਨਾਂ ਦੇ ਪੰਜ ਪਿਆਰੇ ਜਿਹੜੇ ਉਹ ਇਸ ਦੇ ਨਾਲ ਇਸ਼ਨਾਨ ਕਰਾਉਣਗੇ। ਦੋ ਗਾਗਰਾਂ ਮਾਤਾ ਗੁਜਰ ਕੌਰ ਸਾਹਿਬ ਦੇ ਖੂਹ ਦੀਆਂ ਲਈਆਂ ਜਾਣਗੀਆਂ। ਇਹ ਤੀਸਰੀ ਗਾਗਰ ਦਾ ਨਾਲ ਤਿੰਨਾਂ ਦਾ ਉਹਨਾਂ ਮਿਲਾ ਕੇ ਕੱਚੀ ਲੱਸੀ ਬਣਾ ਕੇ ਇਹਦਾ ਤਖਤ ਦਾ ਇਸ਼ਨਾਨ ਕਰਾਉਣਗੇ। ਅੱਜ 357 ਸਾਲਾ ਮਹਾਰਾਜ ਦਾ ਮਨਾ ਰਹੇ ਹਾਂ। ਸਾਡੀ ਭਾਵਨਾ ਹੈ ਕਿ ਅਸੀਂ ਗੁਰੂ ਗੋਬਿੰਦ ਸਿੰਘ ਦਾ ਇਸ਼ਨਾਨ ਕਰਾਉਣ ਜਾ ਰਹੇ ਹਾਂ।
ਅੱਛਾ, ਇਹ ਖਿਆਲ ਕਿੱਦਾਂ ਆਇਆ ਵੀ ਪੰਜ ਸਰੋਵਰਾਂ ਦਾ ਜਿਹੜਾ ਅੰਮ੍ਰਿਤ ਜਲ ਲੈ ਕੇ ਤਖ਼ਤ ਸਾਹਿਬ ਜਾਣਾ ਹੈ?
ਸੰਗਤ ਜੀ, ਅਸੀਂ ਹਜ਼ੂਰ ਸਾਹਿਬ ਜਾਂਦੇ ਸੀ, ਗਿਆਨੀ ਭਗਵਾਨ ਸਿੰਘ ਜੀ ਮੈਂ ਚਾਹਾਂਗਾ ਨਾਲ ਆ ਜਾਓ। ਹਜ਼ੂਰ ਸਾਹਿਬ ਜਾਂਦੇ ਸੀ, ਉੱਥੇ ਅਸੀਂ ਤੇ ਗਾਗਰ ਖੜੀ ਸੀ ਪੰਜਾਂ ਸਰੋਵਰਾਂ ਦਾ ਜਲ ਛਕਾਉਣ ਵਾਸਤੇ। ਜਦੋਂ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਨਾਲ ਅਸੀਂ ਕਿਹਾ ਵੀ ਅਸੀਂ ਗਾਗਰ ਲੈ ਕੇ ਆਏ ਹਾਂ ਤੇ ਇਹ ਜਲ ਸੰਗਤਾਂ ਨੂੰ ਛਕਾ ਦਿਓ। ਉਹਨਾਂ ਗਿਆਨੀ ਸਿੰਘ ਸਾਹਿਬ, ਗਿਆਨੀ ਬਾਬਾ ਕੁਲਵੰਤ ਸਿੰਘ ਨੂੰ ਕਿਹਾ ਕਿ ਅੰਮ੍ਰਿਤਸਰ ਤੋਂ ਪੰਜਾਂ ਸਰੋਵਰਾਂ ਦਾ ਜਲ ਆਇਆ ਹੈ, ਬਾਬਾ ਬੁੱਢਾ ਸਾਹਿਬ ਦੀ ਅੰਸ਼ ਲੈ ਕੇ ਆਈ ਹੈ। ਉਹ ਕਹਿੰਦੇ ਅਸੀਂ ਪੰਜਾਂ ਸਰੋਵਰਾਂ ਦਾ ਨਾਂ ਲੈਂਦੇ ਅਰਦਾਸ ਦੇ ਵਿੱਚ ਤੇ ਇਹਨੂੰ ਕਿਉਂ ਨਾ ਤਖ਼ਤ ਸਾਹਿਬ ਤੇ ਇਸ਼ਨਾਨ ਲਈ ਲਾ ਦਿੱਤਾ ਜਾਵੇ। ਉਸ ਦਿਨ ਤੋਂ ਉਹਨਾਂ ਫਿਰ ਸਾਨੂੰ ਬਚਨ ਕੀਤੇ ਕਿ ਤੁਸੀਂ ਹਰ ਸਾਲ ਇਹ ਲਿਆਇਆ ਕਰੋ। ਅਸੀਂ ਕਹਿੰਦੇ ਵੀ ਅਸੀਂ ਕੁਝ ਵਧੇ।
ਹਜ਼ੂਰ ਸਾਹਿਬ ਕਦੋਂ ਲੈ ਕੇ ਜਾਂਦੇ ਹੋ?
ਹਜ਼ੂਰ ਸਾਹਿਬ ਮਹਾਰਾਜ ਦਾ ਤਖਤ ਇਸ਼ਨਾਨ ਹੁੰਦਾ ਹਰ ਸਾਲ, ਇੱਕ ਮਰਿਆਦਾ ਉੱਥੇ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਹੁੰਦਾ, ਅਸੀਂ 4 ਦਿਨ ਪਹਿਲਾਂ ਪਹੁੰਚ ਜਾਂਦੇ ਹਾਂ। ਐਰਕੀ 300 ਸੰਗਤ ਸਾਡੇ ਨਾਲ ਗਈ, ਕਿਉਂਕਿ ਲੋਕਾਂ ਨੂੰ ਪਤਾ ਲੱਗਾ ਕਿ ਅੰਮ੍ਰਿਤਸਰ ਸਾਹਿਬ 'ਚ 5 ਸਰੋਵਰ ਨੇ। ਬਹੁਤ ਲੋਕ ਘੱਟ ਗਏ ਸੀ ਜਾਣ ਸਰੋਵਰਾਂ 'ਚੋਂ। ਹੁਣ ਜਿੱਥੇ ਜਿੱਥੇ ਸਾਡੇ ਨਾਲ ਸੰਗਤ ਜਾਂਦੀ, ਉਹ ਕਹਿੰਦੀ ਅਸੀਂ ਤੁਹਾਡੇ ਨਾਲ ਹੀ ਜਾਣਾ।
ਬੋਲੇ ਸੋਨਹਾਲ। ਪਟਨਾ ਸਾਹਿਬ ਇਹ ਸੇਵਾ 7 ਸਾਲ ਪਹਿਲਾਂ ਸ਼ੁਰੂ ਹੋਈ।
ਇਹ 7 ਸਾਲ ਪਹਿਲਾਂ ਸ਼ੁਰੂ ਹੋਈ ਹੈ। ਸੱਚੇ ਪਾਤਸ਼ਾਹ ਨੇ ਸਾਡੀ ਝੋਲੀ, ਸਿੰਘ ਸਾਹਿਬ ਨੇ ਉੱਥੇ ਹਜ਼ੂਰ ਸਾਹਿਬ ਸਾਨੂੰ ਮਿਲੇ, ਕਹਿੰਦੇ ਇੱਥੇ ਲੈ ਕੇ ਆਇਆ ਕਰੋ। ਉਸ ਦਿਨ ਤੋਂ ਸੱਚੇ ਪਾਤਸ਼ਾਹ ਨੇ ਕਿਰਪਾ ਕਰਤੀ।
ਜਦੋਂ ਇੱਦਾਂ ਤੁਸੀਂ ਗਾਗਰ 'ਚ ਪੰਜ ਸਰੋਵਰ ਦਾ ਅੰਮ੍ਰਿਤ ਜਲ ਲੈ ਕੇ ਜਾਂਦੇ ਹੋ ਤੇ ਸੰਗਤ ਨੂੰ ਜਾਣਕਾਰੀ ਮਿਲਦੀ ਹੈ, ਅਵੇਅਰਨੈਸ ਹੁੰਦੀ ਹੈ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਪੰਜ ਸਰੋਵਰ ਹੈ।
ਹਾਂਜੀ, ਸ੍ਰੀ ਅੰਮ੍ਰਿਤਸਰ ਸਾਹਿਬ 5 ਸਰੋਵਰ ਨੇ, ਉਹਨਾਂ ਦੀ ਮਹਾਨਤਾ ਹੈ, ਉਹ ਸਾਰੇ ਅੰਮ੍ਰਿਤ ਨੇ, ਕਿਉਂਕਿ ਜਿੱਥੇ ਜਲ ਦੇ ਜਿੱਥੇ ਗੁਰਬਾਣੀ ਟਕਰਾਉਂਦੀ ਆ, ਸਭ ਤੋਂ ਵੱਡਾ ਸਰੋਤ ਜਲ ਹੈ। ਉਹ ਜਿੱਥੇ ਟਕਰਾਉਂਦੀ ਆ ਉਹ ਸਾਰਾ ਹੀ ਅੰਮ੍ਰਿਤ ਬਣ ਜਾਂਦਾ ਹੈ।
ਤੇ ਸਾਨੂੰ ਇਸ ਤਰ੍ਹਾਂ ਕਿਰਪਾ ਹੋਈ ਤੇ ਸਾਨੂੰ ਅਸੀਂ ਵੀ ਪਹਿਲਾਂ ਇੱਕ ਸਰੋਵਰ ਚੋਂ ਇਸ਼ਨਾਨ ਕਰ ਲੈਂਦੇ ਹੁੰਦੇ ਸੀ, ਪਰ ਸਾਨੂੰ ਇਤਿਹਾਸ ਪੜ੍ਹਿਆ, ਗੁਰੂ ਹਰਗੋਬਿੰਦ ਸਾਹਿਬ ਨੇ ਮਾਤਾ ਕੌਲਾਂ ਨੂੰ ਇਹ ਗੱਲ ਕਹੀ ਸੀ ਕਿ ਤੇਰੇ ਸਰੋਵਰ 'ਚੋਂ ਜਿਹੜਾ ਪਹਿਲਾਂ ਇਸ਼ਨਾਨ ਕਰੇਗਾ ਫੇਰ ਅੰਮ੍ਰਿਤਸਰ ਕਰੇਗਾ, ਉਹਦੀ ਤਦ ਯਾਤਰਾ ਪੂਰੀ ਹੋਵੇਗੀ। ਇਹ ਗੁਰੂ ਹਰਗੋਬਿੰਦ ਸਾਹਿਬ ਦੇ ਬਚਨ ਨੇ, ਸਾਨੂੰ ਬੜੇ ਚੰਗੇ ਲੱਗੇ, ਕਿਉਂਕਿ ਅਸੀਂ ਗੁਰੂ ਕੀ ਵਡਾਲੀ ਤੋਂ ਮਹਾਰਾਜ ਦੇ ਪ੍ਰਕਾਸ਼ ਸਾਂ। ਗੁਰੂ ਹਰਗੋਬਿੰਦ ਸਾਹਿਬ ਦੇ ਬਾਬੇ ਬੁੱਢੇ ਸਾਹਿਬ ਦੇ ਵੱਡੇ ਸੁਪੁੱਤਰ ਨੂੰ ਮਹਾਰਾਜ ਨੇ ਉੱਥੇ ਲਾ ਕੇ ਹਾਲੀ ਬਣਾ ਲਿਆ ਸੀ। ਗੁਰੂ ਕਾ ਹਾਲੀ ਸਾਡੇ ਵੱਡਿਆਂ ਨੂੰ ਬਾਬਾ ਸਹਾਰੀ ਗੁਰੂ ਕਾ ਹਾਲੀ ਰੰਧਾਵਾ ਕਰਕੇ ਉਹਨਾਂ ਨੂੰ ਜ਼ਮੀਨ ਵੀ ਦੇ ਗਏ, 5 ਖੂਹ ਵੀ ਦੇ ਗਏ। ਤੇ ਸਾਨੂੰ ਚਾਅ ਪੈਦਾ ਹੋ ਗਿਆ ਕਿ ਅਸੀਂ ਇਹ
ਅੱਛਾ, ਇਹ ਸੇਵਾ ਕਰਕੇ ਕਿੰਨੀ ਖੁਸ਼ੀ ਮਿਲਦੀ?
ਸਾਨੂੰ ਜਿੰਨੀ ਖੁਸ਼ੀ ਅਸੀਂ ਤਾਂ ਸਮਝੇ ਅਸੀਂ ਸੱਚਖੰਡ 'ਚ ਫਿਰਦੇ ਹਾਂ। ਦੂਸਰਾ ਸੱਚਖੰਡ ਵੇਖਿਆ ਕਿ ਨਹੀਂ ਵੇਖਿਆ ਸਾਨੂੰ ਨਹੀਂ ਪਤਾ ਕਿਹੋ ਜਿਹਾ, ਪਰ ਅਸੀਂ ਇੱਥੇ ਮਹਿਸੂਸ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਇੱਥੇ ਨਾਲ ਨਾਲ ਫਿਰਦਾ ਸਾਰੀ ਸੰਗਤ ਦੇ। ਅਸੀਂ ਮਹਿਸੂਸ ਕਰਦੇ ਹਾਂ ਸੋ ਸਤਿਗੁਰ ਪਿਆਰਾ ਮੇਰੇ ਨਾਲ, ਜਿੱਥੇ ਕਿਤੇ ਮੈਨੂੰ ਲੈ। ਇੰਨੀ ਖੁਸ਼ੀ ਅਸੀਂ ਨਹੀਂ ਦੱਸ ਸਕਦੇ, ਇੰਨੀ ਖੁਸ਼ੀ ਸਾਨੂੰ ਉਹ ਆਨੰਦ ਹੀ ਆਨੰਦ ਹੈ ਜਿਹੜਾ ਮਹਾਰਾਜ ਨੇ ਕਿਹਾ ਨਾ ਆਨੰਦ ਪਾਇਆ ਮੇਰੀ ਮਾਏ, ਅਸੀਂ ਤੇ ਸਮਝਦੇ ਸਾਨੂੰ ਆਨੰਦ ਆ ਗਿਆ, ਸਾਡਾ ਜੀਵਨ ਸਫਲ ਹੋ ਗਿਆ। ਹੋਰ ਸਫਲ ਕਿਸ ਤਰ੍ਹਾਂ ਕਰਨਾ ਹੈ? ਇੰਨਾ ਜਾਪ ਹੁੰਦਾ, 10 ਘੰਟੇ ਉੱਥੇ ਜਾਪ ਹੁੰਦਾ ਜਦੋਂ ਭਰੀ ਦੀਆਂ ਨੇ, ਉੱਥੇ ਸਾਨੂੰ ਕੋਈ ਬੁਲਾ ਨਹੀਂ ਸਕਦਾ। ਉਹ ਪੰਜ ਪੰਜ ਕਸ਼ਹਿਰੇ ਸਾਰੇ ਗਾਗਰੀ ਸਿੰਘ ਆਏ ਨੇ, ਬੜੀ ਚੜ੍ਹਦੀ ਕਲਾ ਨਾਲ ਸਾਡੇ ਨਾਲ ਜਾਂਦੇ, ਕੋਈ ਰਲ ਜਾਂਦੇ, ਕੋਈ ਨਵੇਂ ਆ ਜਾਂਦੇ। ਹੁਣ ਸੰਗਤਾਂ ਪਤਾ ਨੂੰ 20-25 ਗਾਗਰਾਂ ਭਰਨੀਆਂ ਪੈਣੀਆਂ ਸਾਨੂੰ, ਜੇ ਹਿਸਾਬ ਨਾਲ ਸੰਗਤ ਚਾਹੁੰਦੀ ਵੀ ਤੁਹਾਡੇ ਨਾਲ ਅਰਦਾਸ ਅਸੀਂ ਇਸ਼ਨਾਨ ਕਰਨੇ ਨੇ, ਤੇ ਜਿੰਨੀਆਂ ਮਰਜ਼ੀ ਭਰੀਏ, ਕਿਉਂਕਿ ਪ੍ਰਚਾਰ ਆ ਉਹ ਅੰਮ੍ਰਿਤ ਨਾਲ ਦੁਨੀਆ ਨੂੰ ਜੋੜ ਰਹੇ ਆ, ਇਤਿਹਾਸ ਨਾਲ ਜੋੜ ਰਹੇ ਆ।
ਇਹ ਵੀ ਇੱਕ ਵਿਚਾਰ ਦਾ ਜ਼ਰੀਆ
ਤੇ ਕਈ ਇਹਨੂੰ ਪਾਣੀ ਵੀ ਕਹਿ ਦਿੰਦੇ, ਉਹ ਉਹਨਾਂ ਦੀ ਬਿਰਤੀ ਆ। ਸਾਡੇ ਲਈ ਇਹ ਪਾਣੀ ਨਹੀਂ, ਇੱਥੇ ਜਾਪ ਹੁੰਦਾ ਹੈ ਅੰਮ੍ਰਿਤ ਜਿਹੜਾ, ਇਹ 'ਚੋਂ ਸਾਨੂੰ ਮਿਲਣਾ ਸੰਗਤ ਜੀ ਅੰਦਰੋਂ ਥੋੜ੍ਹਾ ਜਿਹਾ ਗੱਫਾ, ਉਹ ਫਿਰ ਉਹ 'ਚ ਅਸੀਂ ਰਲਾ ਲੈਣਾ ਇੱਥੋਂ ਤੇ ਸੰਗਤਾਂ ਨੂੰ ਦੇਣਾ, ਸੀਸੀਆਂ ਭਰ ਭਰ ਪੇ ਇਹਨੂੰ ਲੈ ਜਾਓ, ਆ ਛਕੋਗੇ ਤੇ ਆਪ ਉੱਥੇ ਜਾ ਕੇ ਇਸ਼ਨਾਨ ਕਰੋ।
ਅੰਮ੍ਰਿਤ ਹੈ।
ਆਪ ਜਿਸ ਦਿਨ ਪੰਜਾਂ ਸਰੋਂ ਇੱਕੇ ਦਿਨ ਇਸ਼ਨਾਨ ਕਰ ਲਵੇ ਕੋਈ ਸਿੱਖ, ਤੇ ਮੇਰਾ ਇਹ ਵਿਸ਼ਵਾਸ ਹੈ ਕਿ ਉਹਦਾ ਜੀਵਨ ਹੀ ਬਦਲ ਜਾਂਦਾ ਹੈ। ਕਰੇ ਤੇ ਸਹੀ, ਕੋਈ ਕਰਦੇ ਹੀ ਨਹੀਂ।
ਅੱਛਾ, ਇਹ ਸੇਵਾ 13 ਸਾਲ ਪਹਿਲਾਂ ਸ਼ੁਰੂ ਕੀਤੀ ਹਜ਼ੂਰ ਸਾਹਿਬ, 7 ਸਾਲ ਪਹਿਲਾਂ ਕੀਤੀ ਪਟਨਾ ਸਾਹਿਬ, ਇਹ ਹੁਣ ਜਾਰੀ ਕਦੋਂ ਤੱਕ ਰਹਿਣੀ ਹੈ?
ਹਾਂਜੀ, ਇਹ ਜਦੋਂ ਤੱਕ ਜ਼ਿੰਦਗੀ ਰਹੂ, ਸਰੀਰ ਚੱਲਦਾ ਰਹੂ, ਇਹ ਜਾਰੀ ਰਹੂਗੀ, ਇਹ ਬੰਦ ਨਹੀਂ ਹੋ ਸਕਦੀ। ਇਹ ਧੁਰੋਂ ਆਈ ਸੇਵਾ ਸਾਨੂੰ, ਜੋ ਬਾਬਾ ਬੁੱਢਾ ਸਾਹਿਬ ਨੇ 113 ਸਾਲ ਗੁਰੂ ਸਾਹਿਬਾਨ ਦੇ ਨਾਲ ਕਮਾਈ ਕੀਤੀ, ਕਿਰਤ ਕੀਤੀ, ਤੇ ਅਸੀਂ ਉਹਨਾਂ ਦੀ ਅੰਸ਼ ਹਾਂ। ਅਸੀਂ ਜਿੰਨਾ ਚਿਰ ਸਾਡੇ ਸਵਾਸ ਚੱਲਣਗੇ ਅਸੀਂ ਉਹਨਾਂ 'ਚ ਚਲਾਉਂਦੇ ਰਵਾਂਗੇ।
ਬਾਬਾ ਝੱਲ ਕੇ ਰੱਖ, ਤੂੰ ਤਾਂ ਨਾ ਜਦ ਚੁੱਕ, ਥੱਲੇ ਰੱਖ ਥੋੜਾ ਜਿਹਾ, ਇੱਥੇ ਰੱਖ ਬਰਾਬਰ ਜੇ ਤੇ। ਸਤਿਨਾਮ ਵਾਹਿਗੁਰੂ,
ਤੋ ਰਾਤ ਦੇ 12 ਵਜੇ ਦਾ ਸਮਾਂ, ਬਾਬਾ ਬੁੱਢਾ ਜੀ ਦੇ ਅੰਸ਼ ਵੰਸ਼ ਬਾਬਾ ਨਿਰਮਲ ਸਿੰਘ ਜੀ, ਜਿਨ੍ਹਾਂ ਵੱਲੋਂ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਇਸ਼ਨਾਨ ਦੀ ਸੇਵਾ ਦੇ ਲਈ ਇਹ ਸੇਵਾ 5 ਸਾਲ ਪਹਿਲਾਂ ਸ਼ੁਰੂ ਕੀਤੀ ਗਈ ਸੀ। ਸ੍ਰੀ ਅੰਮ੍ਰਿਤਸਰ ਸਾਹਿਬ ਦੇ 5 ਪਾਵਨ ਪਵਿੱਤਰ ਸਰੋਵਰਾਂ ਦਾ ਅੰਮ੍ਰਿਤ ਜਲ ਲੈ ਕੇ ਇੱਕ ਗਾਗਰ 'ਚ ਪਾ ਕੇ ਜਿਹੜਾ ਇੱਥੇ ਲਿਆਂਦਾ ਜਾਂਦਾ ਪੂਰੀ ਮਰਿਆਦਾ ਦੇ ਨਾਲ। ਹੁਣ ਅਰਦਾਸ ਕਰਕੇ ਇੱਥੋਂ ਇਹ ਜੱਥਾ ਜਿਹੜਾ ਸੇਵਾ ਦੇ ਲਈ ਨਿਕਲਿਆ। ਤੋ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ 3 ਵਜੇ ਇਸ਼ਨਾਨ ਦੀ ਸੇਵਾ ਕੀਤੀ ਜਾਣੀ ਹੈ ਇਸ ਜਲ ਦੇ ਨਾਲ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਬਲਦੇਵ ਸਿੰਘ ਅਤੇ ਪੰਜ ਪਿਆਰੇ ਵੱਲੋਂ ਇਹ ਸੇਵਾ ਨਿਭਾਈ ਜਾਂਦੀ ਹੈ। ਔਰ ਇੱਕ ਇਹ ਗਾਗਰ ਹੈ ਜਿਸ ਦੇ ਵਿੱਚ 5 ਸਰੋਵਰਾਂ ਦਾ ਅੰਮ੍ਰਿਤ ਜਲ ਹੈ, ਔਰ 2 ਗਾਗਰਾਂ ਮਾਤਾ ਗੁਜਰੀ ਜੀ ਦੇ ਖੂਹ ਚੋਂ ਲਈਆਂ ਜਾਣਗੀਆਂ ਅੰਮ੍ਰਿਤ ਜਲ ਦੀਆਂ। ਤੋ ਇਹਨਾਂ 3 ਗਾਗਰਾਂ ਦੇ ਨਾਲ ਜਿਹੜੀ ਹੈ ਉਹ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਸਵੇਰੇ 3 ਵਜੇ ਪੁਰਾਤਨ ਮਰਿਆਦਾ ਦੇ ਅਨੁਸਾਰ ਜਿਹੜੀ ਹੈ ਉਹ ਇਸ਼ਨਾਨ ਦੀ ਸੇਵਾ ਜਿਹੜੀ ਹੈ ਕੀਤੀ ਜਾਣੀ ਹੈ। ਔਰ ਬੇਹੱਦ ਖੁਸ਼ੀ ਮਿਲਦੀ ਹੈ ਇਹਨਾਂ ਨੂੰ ਇਹ ਸੇਵਾ ਕਰਕੇ। ਔਰ ਨਾਲ ਹੀ ਇਹਨਾਂ ਦਾ ਕਹਿਣਾ ਕਿ ਸੇਵਾ ਉਦੋਂ ਤੱਕ ਜਾਰੀ ਰਹੂ ਜਦੋਂ ਤੱਕ ਸਵਾਸ ਨੇ, ਕਿਉਂਕਿ ਸੇਵਾ ਇੱਕ ਪ੍ਰਚਾਰ ਦਾ ਜ਼ਰੀਆ ਹੈ ਜਿਹਦੇ ਰਾਹੀਂ ਸੰਗਤਾਂ ਨੂੰ ਇਹ ਜਾਗਰੂਕਤਾ ਫੈਲਾਈ ਜਾ ਰਹੀ ਹੈ, ਇਹ ਜਾਣਕਾਰੀ ਦਿੱਤੀ ਜਾ ਰਹੀ ਹੈ, ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ 5 ਸਰੋਵਰ ਨੇ, ਤਾਂ ਜੋ ਸੰਗਤਾਂ ਉਹਨਾਂ 5 ਸਰੋਵਰਾਂ ਦੇ ਵਿੱਚ ਇਸ਼ਨਾਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਦੇ ਪਾਤਰ ਬਣ ਸਕਣ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Patna Sahib.